ਆ ਗਿਆ ਮੇਰਾ ਪੁੱਤ?
ਆਉਣਾ ਕੀ ਆ, ਖੱਪ ਲੱਥੀ ਦਾ ਮੰਮੀ ਪੈਲੀਆਂ 'ਚ।
ਹਾਏ ਤੇ ਪੁੱਤ ਫੇਰ ਕੀ, ਸਾਰੀ ਦੁਨੀਆ ਕੰਮ ਕਰਨ ਡਈ, ਤੂੰ ਕਿਹੜਾ ਕੱਲਾ ਕਰਨ ਡਿਆ ਵਾ? ਹੈ
ਉਹ ਮੰਮੀ ਜਿੰਨਾ ਇੱਥੇ ਕੰਮ ਕਰਨਾ, ਮੈਨੂੰ ਬਾਹਰ ਬੂਰੀ ਘਲਾ ਦੋ। ਉਹ ਚਾਚੇ ਨੇ ਏਡੀ ਵੱਡੀ ਕੋਠੀ ਪਾਤੀ ਆ, ਸਾਡਾ ਹੈਗੀ ਆ ਨਿੱਕੀ ਜੀ ਕੁੱਲੀ ਜੀ।
ਪੁੱਤ, ਸਾਰੇ ਕੰਮ ਹੀ ਹੋ ਜਾਣੇ ਆ, ਸਹਿਜ ਪੱਕੇ ਸੋ ਮੀਠਾ ਹੋਏ, ਸਿਆਣਿਆਂ ਦੀ ਕਹਾਵਤ ਵਾ, ਤੇ ਤੂੰ ਐਵੇਂ ਨਾ ਕਾਹਲਾ ਪਿਆ ਕਰ, ਚੰਗਾ?
ਨਹੀਂ ਮੰਮੀ, ਇੰਨਾ ਪੈਲੀਆਂ 'ਚ ਕੰਮ ਕਰਕੇ ਵੀ ਬਚਦਾ ਤੁਹਾਨੂੰ ਕੱਖ ਨਹੀਂ ਆ। ਕੀ ਜੋੜਿਆ ਤਾਂ ਕਹੀਂ ਕੱਖ ਵੀ ਨਹੀਂ ਜੋੜਿਆ। ਉਹ ਚਾਚੇ ਨੇ ਏਡੀ ਵੱਡੀ ਕੋਠੀ ਪਾ ਲਈ ਆ।
ਪੁੱਤ ਐਡਾ ਟਰੈਕਟਰ ਲੈ ਕੇ ਦਿੱਤਾ, ਇਹ ਵੀ ਪੈਸਿਆਂ ਦਾ ਆਇਆ, ਆ ਜਨਰੇਟਰ ਲਿਆ, ਇਹ ਵੀ ਪੈਸਿਆਂ ਦਾ ਆਇਆ।
ਉਹ ਟਰੈਕਟਰ ਦੀ ਕਿਸ਼ਤ ਵੀ ਕਿੰਨੀ ਜਾਂਦੀ ਆ, ਸਾਰੇ ਦੁੱਧ ਵੱਲ ਚੱਲ ਜਾਂਦੇ ਆ।
ਪੁੱਤ ਉਹ ਹੁਣ ਹੋ ਜਾਣੀ ਫਰੀ, ਦੋ ਮਹੀਨੇ ਹੋਰ ਆ ਬਸ ਹੋ ਜਾਣੀ। ਹੁਣ ਤੈਨੂੰ ਆਵੇ ਏਸੀ ਲਵਾਤਾ ਵਾ, ਤੇ ਕਿਹੜਾ ਕੰਮ ਰਹਿ ਗਿਆ?
ਤੇ ਉਹ ਬਾਲਿਆਂ ਵਾਲੇ ਘਰ ਬਾਲਿਆਂ ਵਾਲੇ ਕਹਿੰਦਾ ਦੇਸੀ ਚੰਗਾ ਲੱਗਦਾ।
ਬਾਲਿਆਂ ਵਾਲੇ ਘਰਾਂ ਵਿੱਚ ਏਸੀ ਸੋਹਣਾ ਲੱਗਦਾ ਵਾ। ਆਪਾਂ ਗਰਮੀ ਨਹੀਂ, ਗਰਮੀ ਤੋਂ ਬਚਣਾ ਵਾ ਨਾ, ਤੇ ਗਰਮੀ ਤੋਂ ਬਚਣ ਡਏ ਆ। ਤੇ ਪੁੱਤ ਸਾਰੇ ਕੰਮ ਹੋਣੇ ਆ। ਹੁਣ ਵੇਖਾਂ ਜੇ ਅਸੀਂ ਪੈਲੀਆਂ ਲੈਣ ਡੇ ਤੇ ਪੈਸੇ ਵੀ ਤੇ ਕਮਾਉਣ ਡਏ ਆ।
ਉਹ ਮੰਮੀ, ਚਾਚੇ ਦੀ ਏਡੀ ਮਹਿੰਗੀ ਪੈਲੀ ਲੈ ਕੇ ਸਾਨੂੰ ਕੀ ਬਚਣ ਦਿਆ? ਕੱਖ ਨਹੀਂ ਬਚਣ ਦਿਆ।
ਇਹ ਗੱਲ ਤੇ ਮੈਂ ਵੀ ਕਹਿੰਨੀ ਆ ਵੀ ਪੈਸੇ ਬਚਦਾ ਤੇ ਬਥੇਰਾ ਕੋਹ ਵਾ, ਉਦਾਂ ਹੀ ਫੋੜ ਮਾਰਨਾ ਵਾ। ਹੁਣ ਤੇਰੇ ਡੈਡੀ ਨੂੰ ਮੈਂ ਉਹਨੂੰ ਮੈਂ ਆਖਣਾ ਸਾਨੂੰ ਨਹੀਂ ਕੋਈ ਬਚਦਾ, ਤੇ ਉਹਨੇ ਕੀਤਾ ਗਾੜੀ ਕੀ ਬੋਲਣਾ ਹੱਲੇ।
ਹੂੰ ਆਹ
ਮੇਰਾ ਤਾਂ ਇਰਾਦਾ ਵਾ ਵੀ ਐਰਕੀ ਪੈਲੀ ਲਈਏ ਨਾ, ਉਹਦੇ ਨਾਲ ਲੜਾਈ ਪੜਾਈ ਕਰੀਏ ਵੀ ਅਸੀਂ ਨਹੀਂ ਲੈਣੀ, ਠੇਕਾ ਜ਼ਿਆਦਾ ਵਾ।
ਚਾਚੇ ਕੋਲ ਉੱਦਾਂ ਬੜਾ ਪੈਸਾ ਵਾ,
ਬਹੁਤ ਜ਼ਿਆਦਾ ਪੈਸਾ ਪੁੱਤ ਉਹਦੇ ਕੋਲ।
ਉਹਨੇ ਹੀ ਕਰਨਾ ਸਾਡੇ ਕੋਲ ਪੈਸੇ ਲੈ ਕੇ। ਸਾਨੂੰ ਤਾਂ ਭਾਵੇਂ ਉੱਦਾਂ ਫ੍ਰੀ ਚ ਦੇ, ਤੈਨੂੰ ਤਾਂ ਨਹੀਂ ਪਤਾ ਲੱਗਣਾ ਗਾ।
ਪੁੱਤ ਉਹਦਾ ਵੀ ਵੇਖਾਂ ਹੁਣ ਪੁੱਤ ਜਵਾਨ ਹੋ ਗਿਆ ਤੇ ਬਾਹਰ ਪੜ੍ਹਨ ਡਿਆ ਵਾ, ਉਹਨੂੰ ਤੇ ਘਰ ਦਾ ਊਂ ਹੀ ਨਹੀਂ ਪਤਾ, ਤੇ ਸਾਨੂੰ ਤਾਂ ਤੂੰ ਮਿਲਿਆ ਹੀ ਪਿਛਲੀ ਉਮਰੇ ਆ, ਤੇ ਸਾਡੇ ਕੰਮ ਪਛੜਨੇ ਸੀਗੇ ਪੁੱਤ।
ਹੂੰ
ਜੇ ਤੂੰ ਵੀ ਜਦੋਂ ਦਾ ਸਾਡਾ ਵਿਆਹ ਹੋਇਆ ਉਦੋਂ ਦਾ ਹੋਇਆ ਤਾਂ ਹੁਣ ਤੂੰ ਵੀ ਬਾਹਰ ਅੰਦਰ ਗਿਆ ਹੁੰਦਾ ਤੇ ਸਾਡੀਆਂ ਵੀ ਕੋਠੀਆਂ ਐਡੀਆਂ ਪੈ ਜਾਣੀਆਂ ਸੀ। ਤੇ ਪਰ ਹੁਣ ਕੀ ਕਰੀਏ, ਘਰਾਂ ਦੀਆਂ ਮਜਬੂਰੀਆਂ ਮਾਰਦੀਆਂ ਪੁੱਤ।
ਹੂੰ
ਤੂੰ ਟੈਨਸ਼ਨ ਨਾ ਲੈ, ਕੋਈ ਨਹੀਂ, ਜਿੰਨਾ ਤੇਥੋਂ ਹੁੰਦਾ ਓਨਾ ਕੰਮ ਕਰ, ਨਹੀਂ ਹੁੰਦਾ ਤੇ ਮੈਨੂੰ ਦੱਸ, ਮੈਂ ਤੇਰੇ ਡੈਡੀ ਨੂੰ ਆਖਾਂ ਬੰਦਾ ਡਾਲੂਗਾ ਨਾਲ, ਉਹ ਚੱਲ ਕੰਮ ਕਰਾ ਦੂ, ਤੇਰੇ ਨਾਲ ਹੱਥ ਵਟਾਇਆ ਜਾਊਗਾ।
ਠੀਕ ਆ।
ਆਹੋ ਡੈਡੀ ਦੀ ਡੈਡੀ ਵੀ ਇੱਥੇ ਹੀ ਆ।
ਡੈਡੀ ਕਿੱਥੇ ਆ?
ਤੂੰ ਕੱਲ ਵੀ ਮੇਰੇ ਨਾਲ ਖਿਜਣ ਡਿਆ ਹਾਂ ਵੀ ਡੈਡੀ ਕੰਮ ਨਹੀਂ ਕਰਦਾ, ਡੈਡੀ ਬਾਹਰ ਤੁਰਿਆ ਫਿਰਦਾ ਵਾ। ਪੁੱਤ ਉਹਦੇ ਕੰਮ ਵੀ ਜਿਹੜੇ ਕਰਨ ਵਾਲੇ ਉਹਨੇ ਹੀ ਕਰਨੇ ਆ, ਫਿਕਰ ਨਾ ਕਰ।
ਹੂੰ
ਮੈਂ ਪਾਣੀ ਲਿਆਵਾਂ ਘੁੱਟ, ਪੀ ਲੈ ਹੁਣ।
ਲਿਆਓ ਲਿਆਓ। ਨਹੀਂ ਰਹਿਣ ਦੇ, ਮੈਂ ਪੀਆ ਬੰਬੀ।
ਬੰਬੀ ਤੋਂ ਪੀ ਆਇਆ ਵਾ?
ਹਾਂ
ਚੱਲ ਕੋਈ ਨਹੀਂ, ਫਿਕਰ ਨਾ ਕਰ ਮੇਰਾ ਪੁੱਤ, ਸਾਰੇ ਕੰਮ ਮਹਾਰਾਜ ਨੇ ਕਰਨੇ, ਚੰਗੇ ਕਰ ਦੇਣੇ ਆ, ਚੰਗਾ?
ਚਲੋ ਠੀਕ
ਆਹੋ ਜਾ ਨਹਾ ਤੇ ਲੰਮਾ ਪਾਓ ਏਸੀ ਥੱਲੇ, ਤੂੰ ਵੀ ਚੱਲ।
ਠੀਕ ਆ।
ਹਾਏ ਮੇਰਾ ਪੁੱਤ ਕਿੰਨਾ ਖਿਜਣ ਡਿਆ ਵਾ। ਸਹੀ ਗੱਲ ਵਾ, ਸੱਚਾ ਹੀ ਆ ਕੇ ਨਿਆਣਾ ਤੇ ਹੈਗਾ ਵਾ, ਇਹ ਕਿਹੜਾ ਦਾਨਾ ਸਾਨਾ ਵਾ। ਲੋਕਾਂ ਦੇ ਨਿਆਣੇ ਸਾਰੇ ਕਿਤੇ ਐ ਸੁੱਤੇ ਬੈਠੇ ਆਪਣੇ ਘਰ ਏਸੀਆਂ ਥੱਲੇ, ਤੇ ਮੇਰਾ ਪੁੱਤ ਵੇਖਾਂ ਬੰਨਿਆਂ ਤੋਂ ਤੁਰਿਆ ਫਿਰਦਾ ਆਇਆ ਕਹੀ ਲੈ ਕੇ, ਇੱਕ ਪਹੁੰਚਾ ਟੰਗਿਆ ਤੇ ਇੱਕ ਪਹੁੰਚਾ ਠਾਂ ਤੇ ਤਾਂ ਕੀ ਕਰਨਾ ਵਾ।
ਮਹਾ ਕਿਤੇ ਆਇਆ ਤੁਰ ਕੇ।
ਚੰਗਾ ਤੁਰ ਕੇ ਆਏ ਤੇ ਪਾਣੀ ਲਿਆਵਾਂ ਪਹਿਲਾਂ?
ਨਹੀਂ ਨਹੀਂ, ਪਾਣੀ ਦਾ ਉਹ ਛਬੀਲ ਲੱਗੀ, ਮੈਂ ਪੀ ਆਇਆ।
ਨਹੀਂ ਤੁਸੀਂ ਤੇ ਮਹਾਂ ਤੁਰ ਕੇ ਆਏ ਆ ਤੇ ਨਿਆਣੇ ਵੱਲ ਨਹੀਂ ਵੇਂਦੇ ਕਿਤੇ ਖੱਪ ਲੱਥਾ ਨਿਆਣਾ।
ਕੀ
ਨਿਆਣੇ ਦੀਆਂ ਗੱਲਾਂ ਸੁਣ ਕੇ ਮੈਨੂੰ ਕਿਤੇ ਰੋਣ ਆਉਂਦਾ ਤੇ ਮੈਂ ਆਪਣੇ ਐ ਦਿਲ ਨੂੰ ਥੰਮ ਕੇ ਰੱਖਿਆ, ਮੁੰਡੇ ਸਾਹਮਣੇ ਮੈਂ ਅੱਥਰੂ ਨਹੀਂ ਕੱਢੇ।
ਕੀ ਖਬ ਲੱਥਾ?
ਹਾਏ, ਇੰਨਾ ਮੁੰਡਾ ਕੰਮ ਕਰਦਾ ਆਇਆ ਵਾ, ਤੁਸੀਂ ਉਹਨੂੰ ਬੰਦਾ ਹੀ ਦੇ ਦਿਓ ਕੋਈ ਲਿਆ ਕੇ ਪਿੰਡੋਂ, ਉੱਥੇ ਕੰਮ ਨਾਲ ਕਰਾਵੇ ਨਿਆਣੇ ਦੇ।
ਤੇ ਚੰਗਾ ਵਾ। ਨੀ ਧੀ ਪੁੱਤ ਚੰਡਿਆ ਹੋਵੇ ਚੰਗਾ ਤੇ ਰੰਬਾ ਚੰਡਿਆ ਜਿਵੇਂ ਲੋਹਾਰ ਦਾ ਏ। ਜਿਸ ਚੋਰ ਨੂੰ ਚੋਰੀ ਦਾ ਝੱਸ ਪੈ ਜੇ ਦੂਰ ਦੂਰ ਤਾਈਂ ਝਾਤੀਆਂ ਮਾਰਦਾ ਏ। ਜਿਸ ਬੰਦੇ ਦੇ ਬੋਲ ਤੇ ਤੋਲ ਪੂਰੇ ਨੂੰ ਡਰ ਕਾਹਦਾ ਸਰਕਾਰ ਦਾ ਏ। ਜਿਹੜਾ ਗੁਰੂ ਘਰ ਦੀ ਗੱਲ ਕਰਦਾ ਆਪ ਤਰਦਾ ਤੇ ਹੋਰਾਂ ਨੂੰ ਤਾਰਦਾ ਏ। ਧੀ ਪੁੱਤ ਚੰਡਿਆ ਹੀ ਚੰਗਾ ਹੁੰਦਾ ਵਾ।
ਚੰਡਿਆ ਤੇ ਚੰਗਾ ਹੁੰਦਾ, ਧੀ ਪੁੱਤ ਦਾ ਅੰਤ ਲੈਣਾ ਥੋੜੀ ਚੰਗਾ ਹੁੰਦਾ ਵਾ।
ਕੀ ਅੰਤ ਲਿਆ ਉਹਦਾ? ਨਹੀਂ,
ਹਾਏ, ਉਹਦੇ ਖਪ ਲੱਥਾ ਮੁੰਡਾ ਹੁਣ ਖਪਣ ਡਿਆ ਹੀ, ਆਂਦਾ ਵੀ ਮੈਂ ਨੀ ਉਹ ਕਰਨੀ ਵਾਹੀ, ਨਾ ਮੇਥੋਂ ਹੁੰਦੀ ਉਹ, ਤੁਸੀਂ ਬਣਾਇਆ ਕੀ ਆਂਦਾ ਘਰ ਦਾ, ਨਾ ਆਂਦਾ ਤੁਸੀਂ ਮੈਨੂੰ ਬਾਹਰ ਘਲਾਇਆ, ਨਾ ਤੁਸੀਂ ਆਂਦਾ ਘਰ ਬਣਾਇਆ।
ਬਾਹਰ ਜਾਣ ਜੋਗੀ ਉਮਰ ਹੋ ਗਈ ਆ।
ਤੇ ਹੋ ਹੀ ਜਾਣੀ ਆ।
ਜਦੋਂ ਹੋ ਜੂਗੀ ਤੇ ਮੈਂ ਘਲਾ ਦੂੰਗਾ। ਹੋਰ ਮੈਂ ਹੁਣ ਦੱਸ ਕੱਲਾ ਕੀ ਕਰ ਲੈਂਦਾ?
ਤੇ ਉਹਨੂੰ ਤਾਂ ਰੀਝ ਵਾ ਨਾ, ਘਰ ਵੀ ਨੀ ਆਂਦਾ ਤੁਸੀਂ ਬਣਾਇਆ।
ਪੈਰੀ ਉਹਨੂੰ ਮੈਂ ਠੇਕੇ ਤੇ ਲੈ ਕੇ ਦਿੱਤੀਆਂ ਵੀ ਚੱਲ ਕਮਾਈ ਕਰੋ।
ਪੈਲੀਆਂ ਤੇ ਕੀ ਆਉਣ ਡਿਆ ਪੈਲੀਆਂ 'ਚ? ਪਹਿਲਾਂ ਮੈਨੂੰ ਇਹ ਗੱਲ ਦੱਸੋ ਕੀ ਆਉਣ ਡਿਆ? ਮੁੰਡਾ ਤੇ ਮੇਰਾ ਮਿੱਟੀ ਨਾਲ ਮਿੱਟੀ ਹੋ ਗਿਆ, ਖੱਪ ਗਿਆ, ਪਿਛਲੀ ਉਮਰੇ ਮਹਾਂ ਲੱਭਾ, ਮਗਰੋਂ ਥੋੜੀ ਫੇਰ ਮਿੱਟੀ 'ਚ ਰੋਲ ਦਿੱਤਾ ਉਹਨੂੰ।
ਤੇ ਬਾਹਰ ਜਾ ਕੇ ਉੱਥੇ ਕੀ ਕਰਨਾ? ਉੱਥੇ ਇੰਜੀਨੀਅਰ ਲੱਗਣਾ ਵਾ ਹੈ ਕਿ ਉੱਥੇ ਦਫ਼ਤਰਾਂ 'ਚ ਬਹਿਣਾ?
ਲੱਗਣਾ ਹੀ ਆ ਕਿ ਸਭ ਕੁਝ ਹੀ ਹੋਣਾ ਵਾ।
ਕੰਮ ਤੇ ਫੇਰ ਬਾਹਰ ਇਹੋ ਹੀ ਕਰਨੇ ਆ, ਖੇਤੀਬਾੜੀ ਦਾ ਕੰਮ ਵਾ, ਗਾਈਆਂ ਚੋਣ ਦਾ ਕੰਮ ਵਾ, ਉਹ ਕਰ ਲਾ, ਜੇ ਕਰ ਲਾ।
ਕਿਸੇ ਦੇ ਘਰ ਨਹੀਂ ਬਾਬਾ, ਕਿਸੇ ਦੇ ਕਰਮਾਂ ਨਾਲ ਕੋਈ ਰਲਿਆ ਨਹੀਂ ਹੁੰਦਾ, ਭਾਵੇਂ ਇੰਜੀਨੀਅਰ ਲੱਗ ਜੇ, ਇਹ ਗੱਲ ਦਾ ਕੋਈ ਪਤਾ ਵਾ?
ਚਲੋ ਮਾਲਕ ਲਾਉਣ ਵਾਲੇ ਮਾਲਕ ਵਾ।
ਮਾਲਕ ਹੀ ਆ, ਨੀਵੇਂ ਥਾਂ ਜਿਹੜੇ ਨੀਵੇਂ ਮਾੜੇ ਉਹਨਾਂ ਨੂੰ ਉੱਚੀਆਂ।
ਟਰੈਕਟਰ ਉਹਨੂੰ ਲੈ ਕੇ ਦਿੱਤਾ ਵਾ, ਵੇ ਜਨਰੇਟਰ ਲੈ ਕੇ ਦਿੱਤਾ। ਮੈਂ ਕਿਹਾ ਵੀ ਕੰਮ ਕਰੋ ਕੋਈ ਨਹੀਂ।
ਹਾਏ, ਮੈਂ ਵੀ ਇਹੋ ਕੁਛ ਬਥੇਰਾ ਕਹਿ ਤਾ। ਮੇਰੀ ਸੁਣ ਲਓ ਗੱਲ, ਸਾਨੂੰ ਨੀ ਉਹ ਪੈਲੀ ਚੋਂ ਕੱਖ ਵੀ ਬਚਦਾ ਤੇ ਅਸੀਂ ਨੀ ਉਹ ਪੈਲੀ ਪੂਲੀ ਕਿਸੇ ਦੀ ਠੇਕੇ ਤੇ ਲੈਣੀ। ਮੇਰੇ ਮੁੰਡੇ ਨੇ ਤੇ ਫਿਰ ਆਪਣੀ ਵਾਹੁਣੀ ਓ।
ਕਿਉਂ ਪੈਲੀ ਕਿਉਂ ਨਹੀਂ ਲੈਣੀ ਠੇਕੇ ਤੇ?
ਕੀ ਬਚਦਾ ਵਿੱਚੋਂ?
ਉਹਨੇ ਤਾਂ ਕਿਸੇ ਨੂੰ ਨਾ ਕਿਸੇ ਨੂੰ ਦੇ ਦੇਣੀ, ਨਾ ਨਾ ਲਓ ਤੁਸੀਂ ਠੇਕੇ ਤੇ ਪੈਲੀ। ਉਹਨੇ ਹੋਰ ਲੈਣ ਵਾਲੇ ਵੀਹ ਲੈਣ ਵਾਲੇ ਖਲੋਤੇ ਗਾੜੀ।
ਤੇ ਦੇ ਦੇ। ਹਾਏ ਰੱਬਾ, ਉਹਨੂੰ ਕਿੰਨੂੰ ਦੇ ਦੇਣੀ ਆ? ਸਾਡੇ ਤੋਂ ਬਗੈਰ ਕਿਹੜਾ ਪੈਲੀ ਚ ਵੜ ਜੂਗਾ?
ਦਵਿੰਦਰ, ਦੁਨੀਆ ਪਰੇ ਤੋਂ ਪਰੇ ਆ।
ਐਡੀ ਨੀ ਗੱਲ ਹੈਗੀ ਕੋਈ ਵੀ। ਨਾਲੇ ਉਹ ਤਾਂ ਰਹਿੰਦਾ ਬਾਹਰ ਅੰਦਰ, ਉਹ ਤਾਂ ਜਦੋਂ ਆਉਂਦਾ ਤੇ ਅੰਦਰੋਂ ਨਹੀਂ ਨਿਕਲਦਾ ਹੈ।
ਤੂੰ ਉਹਨੂੰ ਕੀ ਕਹਿਣਾ, ਅੰਦਰੋਂ ਨਿਕਲੇ ਜਾਂ ਨਾ ਨਿਕਲੇ?
ਉਹਨੂੰ ਬਾਹਰ ਦੇ
ਉਹਨੇ ਪੈਲੀ ਠੇਕੇ ਦਿੱਤੀ, ਉਹਨੇ ਅੰਦਰੋਂ ਬਾਹਰ ਨਿਕਲ ਕੇ ਕਰਨਾ।
ਗੱਲ ਤੇ ਸੁਣ ਲਓ ਪੂਰੀ, ਅੰਦਰੋਂ ਤੇ ਬਾਹਰ ਨਹੀਂ ਨਿਕਲਦਾ, ਉਹਨੂੰ ਬਾਹਰ ਲੋਕਾਂ ਦਾ ਕੀ ਪਤਾ ਕਿੰਨੇ ਪੈਲੀ ਲੈਣੀ ਤੇ ਕਿੰਨੇ ਨਹੀਂ ਲੈਣੀ।
ਬੱਲੇ ਉਹ ਤੇਰੇ, ਕੀ ਗੱਲ ਉਹ ਪਿੰਡ ਚੋਂ ਨਹੀਂ ਗਿਆ?
ਉਹ ਪਿੰਡ ਚੋਂ ਤੇ ਭਾਵੇਂ ਗਿਆ ਵਾ, ਤੇ ਬਚਦਾ ਕੀ ਆ ਸਾਨੂੰ?
ਹਾਂ,
ਪਹਿਲਾਂ ਮੈਨੂੰ ਇਹ ਦੱਸੋ
ਕਿਉਂ ਬਚਦਾ ਕਿਉਂ ਨਹੀਂਗਾ?
ਕੀ ਬਚਦਾ ਵਾ? ਮਿੱਟੀ ਨਾਲ ਮਿੱਟੀ।
ਬਚਣ ਡਿਆ ਸਭ ਕੋ, ਕੰਮ ਕਰਕੇ ਹੀ ਬਚਣਾ ਵਾ। ਜੇ ਵਿਹਲੇ ਬੈਠਿਆਂ ਤੇ ਬਚਣਾ ਕੁਛ ਨਹੀਂ।
ਸੁਣੋ ਮੇਰੀ ਗੱਲ, ਮੇਰੀ ਗੱਲ ਦਾ ਵੀ ਅਸਰ ਕਰਿਆ ਕਰੋ ਥੋੜਾ ਜਿਹਾ। ਮੈਂ ਬਾਹਰ ਨਹੀਂ ਸੁੱਟ ਆਉਣਾ, ਜੇ ਬਚੂਗਾ ਤੇ ਘਰੇ ਹੀ ਲਿਆਉਣਾ ਵਾ ਤੇ ਘਰੇ ਹੀ ਰੱਖਣਾ ਵਾ। ਤੁਸੀਂ ਉਹਨੂੰ ਆਖੋ ਵੀ ਅਸੀਂ ਇੰਨੇ ਪੈਸੇ ਨੀ ਗੇ ਦੇਣੇ, ਅਸੀਂ ਪੈਸੇ ਥੋੜੇ ਦੇਣੇ ਆ।
ਦਵਿੰਦਰ, ਤੂੰ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ? ਉਹਨੂੰ ਜਦੋਂ ਇੱਕ ਇੱਕੇ ਟਾਕੀ ਅਸੀਂ ਗੱਲ ਇਹ ਟੁੱਕੀ ਸੀ ਵੀ ਅਸੀਂ ਪੰਜਾਹ ਹਜ਼ਾਰ ਰੁਪਏ ਦੇ ਲੈਣਾ, ਬਸ ਇੰਨਾ ਦੇਣਾ। ਹੁਣ ਉਹਨੂੰ ਘਟਾਈਏ ਕਿੱਦਾਂ?
ਘਟਾਉਣ ਨੂੰ ਕੀ ਆ, ਘਟਾਉਣ ਨੂੰ ਕੀ ਆ? ਆ ਜ਼ਬਾਨ ਹੀ ਹਿੱਲਣੀ ਮਾਸਾ ਕੁ।
ਦੱਸ, ਤੂੰ ਕਹਿਤਾ ਜ਼ਬਾਨ ਇਹ ਲੈਣੀ ਆ, ਗਾੜੀ ਮੇਰੀ ਵੀ ਜ਼ਬਾਨ ਆ।
ਆਹੋ ਤਾਂ ਤੁਸੀਂ ਗੱਲ ਕਰਨੀ ਆ। ਉਹ ਤੇ ਇੰਨੀ ਕਮਾਈ ਕਰਨ ਡਿਆ, ਇੰਨਾ ਪੈਸਾ ਕਮਾਉਣ ਡਿਆ, ਤੇ ਕਿਤੇ ਬੁੱਢੀ ਜੋ ਮੰਗਦੀ ਪੈਸਿਆਂ ਦੇ ਢੇਰ ਲਾਈ ਜਾਂਦਾ, ਜੋ ਰਿਸ਼ਤੇਦਾਰਾਂ ਨੂੰ ਰਜਾਤਾ ਵਾ। ਤੇ ਕੀ ਗੱਲ ਸਾਡੀ ਵੱਲ ਵੀ ਵੇਖ ਲੈ ਵੀ ਚੱਲ ਕੋਈ ਨੀ, ਜੇ ਮੈਂ ਘੱਟ ਲੈ ਲੂੰਗਾ ਤੇ ਇਹਨਾਂ ਦੇ ਵੀ ਕੁੱਲੇ ਬਣ ਜਾਣਗੇ। ਸਾਨੂੰ ਤੇ ਪੈਲੀ ਦਾ ਹੀ ਆਸਰਾ ਵਾ, ਸਾਨੂੰ ਕੋਈ ਬਾਹਰੋਂ ਕਮਾਈ ਤੇ ਨਹੀਂ ਨਾ ਹੈਗੀ।
ਇਹ ਵੀ ਸੋਚੋ ਤੁਸੀਂ ਥੋੜਾ ਬਹੁਤਾ। ਹੈਗੀ ਕਮਾਈ ਕੋਈ ਸਾਨੂੰ ਹੋਰ? ਖੂਹ ਦੀ ਮਿੱਟੀ ਦੇ ਖੂਹ ਲੱਗਦੀ ਜਾਂਦੀ ਆ। ਕਿੰਨਾ ਕਿੰਨਾ ਮਹਿੰਗਾ ਤੇਲ ਹੋ ਗਿਆ ਵਾ। ਪਹਿਲਾਂ ਪੈਲੀਆਂ ਕਰਾਉਣ ਤੇ ਕਿੰਨੇ ਪੈਸੇ ਲੱਗੇ ਆ। ਜਿਹੜਾ ਕੰਪਿਊਟਰ ਕਿਰਾਇਆ ਲਿਆਂਦਾ ਸੀ, ਘੰਟਿਆਂ ਦੇ ਹਿਸਾਬ ਨਾਲ ਉਹਨੇ ਪੈਸੇ ਲਏ ਆ।
ਗੱਲ ਤਾਂ ਤੇਰੀ ਠੀਕ ਵਾ ਦੰਦਰ, ਪਰ ਇਹ ਆ ਵੀ ਹੁਣ ਕਿਸੇ ਢੰਗ ਤਰੀਕੇ ਨਾਲ ਗੱਲ ਕਰਨੀ ਪੈਣੀ ਉਹਦੇ ਨਾਲ।
ਜਿੱਦਾਂ ਮਰਜ਼ੀ ਗੱਲ ਕਰੋ, ਮੈਨੂੰ ਨਹੀਂ ਕਿਸੇ ਗੱਲ ਦਾ ਪਤਾ। ਮੇਰਾ ਤੇ ਮੁੰਡਾ ਖੱਪ ਗਿਆ ਵਾ, ਮੈਂ ਵੀ ਉਹਦੀ ਵੱਲ ਵੇਖਾਂ ਵੀ ਗਿਆ ਵਾ ਨਹਾਉਣ ਕਿ ਨਹੀਂ। ਤੇ ਜਾਂ ਇਦਾਂ ਕਰੋ, ਤੁਸੀਂ ਵੇਖੋ ਭਲਾ ਨਹਾਉਣ ਡਿਆ ਵਾ।
ਮੈਂ ਵੇਖ ਲੈਣਾ, ਕੋਈ ਨਹੀਂ, ਮੈਂ ਵੇਖ ਲੈਣਾ, ਨਾਲੇ ਵੇਖਦਾ ਭਲਾ ਵੀ ਉਹ ਪਾਣੀ ਫਿਰ ਗਿਆ, ਕੱਦੂ ਕੁੱਦੂ ਹੋ ਗਿਆ ਵਾ, ਤੇ ਕੋਈ ਨਹੀਂ ਮੈਂ ਵੇਖ ਲੈਣਾ ਵਾ।
ਜਾਓ ਫੇਰ ਵੇਖੋ।
ਮੈਂ ਤੇ ਇਹਨੂੰ ਬੰਦਾ ਰੱਖ ਦੇਣਾ ਸੀ, ਤੇ ਮੈਨੂੰ ਕਿਸੇ ਸਿਆਣੇ ਨੇ ਦੱਸਿਆ ਆਂਦਾ ਵੀ ਜੇ ਤੂੰ ਮੁੰਡਾ ਰੱਖ ਬੰਦਾ ਰੱਖ ਦਿੱਤਾ ਨਾ ਕੋਈ ਇਹਦੇ ਨਾਲ ਕੰਮ ਵਾਲਾ, ਤੇ ਬੰਦੇ ਨੇ ਕੰਮ ਕਰਿਆ ਕਰਨਾ ਤੇ ਮੁੰਡਾ ਤੇਰਾ ਵਿਗੜ ਜਾਣਾ ਹੀ ਓ। ਮੈਂ ਤਾਂ ਤਾਂ ਨਹੀਂ ਰੱਖਣ ਡਿਆ।
ਸ਼ਦਾਈ ਆ ਲੋਕ ਜਿਹੜੇ ਤੁਹਾਨੂੰ ਇਦਾਂ ਦੀਆਂ ਮੱਤਾਂ ਦਿੰਦੇ ਆ, ਵਿਗੜ ਜਾਣਾ ਮੁੰਡਾ। ਸਾਨੂੰ ਆਪਣੇ ਨਿਆਣੇ ਦਾ ਪਤਾ ਨਹੀਂ ਭਲਾ? ਸਾਡਾ ਤਾਂ ਨਿਆਣਾ ਸਾਡੇ ਸਾਹ ਤੇ ਸਾਹ ਲੈਣ ਡਿਆ ਵਾ, ਸਾਡੇ ਪੁੱਛੇ ਤੋਂ ਬਗੈਰ ਕਿਤੇ ਘਰੋਂ ਬਾਹਰ ਨਹੀਂ ਨਿਕਲਦਾ, ਤੇ ਵਿਗੜ ਕਿੱਦਾਂ ਜਾਊਗਾ? ਕੁਰੀਏ ਵਿੱਚ ਸਾਡਾ ਘਰ ਵਾ, ਮੋਟਰ ਤੇ ਸਾਡਾ ਘਰ ਵਾ, ਪੈਲੀਆਂ 'ਚ ਅਸੀਂ ਰਹਿਣ ਡਏ। ਅਸੀਂ ਕਿਹੜਾ ਪਿੰਡ 'ਚ ਰਹਿਣ ਡਏ ਆ ਵੀ ਮੁੰਡਿਆਂ ਦੀਆਂ ਟਾਹਣੀਆਂ ਨਾਲ ਫਿਰਦਾ ਵਾ।
ਚੱਲ ਚੱਲ ਅੱਛਾ ਕੋਈ ਨਹੀਂ, ਆਪਾਂ ਇਹ ਗੱਲ ਕਹਿ ਦੇਵਾਂਗੇ ਉਹਨੂੰ ਵੀ ਭਾਊ ਸਾਨੂੰ ਬਾਈਦਾ ਨਹੀਂਗਾ ਕੁਛ ਵੀ, ਪਰ ਇਹ ਕਹੇ ਵੀ ਹੁਣ ਅਜੇ ਇਹ ਆ ਵੀ ਅਜੇ ਉਹਨੇ ਇੱਥੇ ਰਹਿਣਾ ਵਾ, ਜਾਂ ਤੇ ਫਿਰ ਇਹ ਆ ਵੀ ਉਹ ਜਦੋਂ ਜਾਊਗਾ ਲਾਗੇ ਜੇ ਉਦੋਂ ਦੱਸਾਂਗੇ ਇਹਨੂੰ ਵੀ ਜਦੋਂ ਉਹਨੇ ਬਾਹਰ ਚੱਲ ਜਾਣਾ ਉਹਨੇ।
ਬਸ ਜਿੱਦਣ ਪਤਾ ਲੱਗ ਹੀ ਜਾਣਾ ਵੀ ਉਹਨੇ ਸਵੇਰੇ ਜਾਣਾ, ਜਿੱਦਾਂ ਨਾਲੇ ਤਾਂ ਰਾਤ ਨੂੰ ਮਿਲ ਆਇਓ ਤੇ ਨਾਲੇ ਗੱਲ ਕਰ ਆਇਓ।
ਹਾਂ ਆਹੋ ਫਿਰ ਗੱਲ ਭਾਵੇਂ ਉਹ ਆਖੇ ਵੀ ਚੱਲ ਤੁਸੀਂ ਥੋੜਾ ਘੱਟ ਦੇ ਦਿਓ।
ਇਹ ਨਹੀਂ ਮੈਨੂੰ ਪਤਾ ਉਹਨੇ ਕੀ ਆਖਣਾ ਕੀ ਨਹੀਂ, ਪਰ ਅਸੀਂ ਅਸੀਂ ਪੰਜੀ ਹਜ਼ਾਰ ਨੂੰ ਲੈਣੀ, ਪੰਜਾਹ ਹਜ਼ਾਰ ਦਾ ਅੱਧ।
ਨਹੀਂ ਉਹ ਇਦਾਂ ਦੇ ਅੰਦਰ ਮੰਨੂਗਾ ਕੋਈ?
ਮੰਨ ਜਾਂਦੇ ਹੁੰਦੇ ਆ ਕਿ ਜੇ ਤੂੰ ਉਹਨੂੰ ਠੋਕਰ ਲੱਗੂਗੀ ਵੀ ਮੇਰਾ ਹਾਏ ਭਰਾ ਵਾ ਤਰਲੇ ਲੈਂਦਾ, ਵੀ ਵਾਕਿਆ ਇਹਦਾ ਕੱਖ ਨਹੀਂ ਬਣਿਆ, ਉਹਦੇ ਗਾੜੀ ਤਰਲੇ ਕੱਢਣੀ ਆ, ਉਹਦੇ ਗਾੜੀ ਰੋਪੀ ਹੈ ਮਾਸਾ, ਤੇਰੇ ਦੋ ਅਥਰੂ ਗਿਰ ਜਾਣਗੇ, ਕੀ ਹੋ ਜਾਊਗਾ?
ਪੈਰੀ ਪਵਾ ਮੈਨੂੰ ਸ਼ਰੀਕਾਂ ਦੇ, ਪੈਰੀ ਪਵਾ। ਮੈਂ ਤੀਹ ਤੱਕ ਕਹਿਣਾ, ਮੈਂ ਤੀਹ ਤੱਕ ਲੈ ਲਾਂਗੇ, ਫਿਰ ਵੇਖੀ ਜਾਊਗੀ ਵਾਧਾ ਘਾਟਾ ਜੋ ਵੀ ਹੋਊਗਾ।
ਤੀਹ ਤੱਕ ਕਹਿ ਦੀ, ਪਰ ਦੇਣ ਲੱਗਿਆ ਪੰਜੀ ਦੇ ਹਿਸਾਬ ਨਾਲ ਦੇਣੇ ਆ।
ਤੇ ਤੈਨੂੰ ਮੈਂ ਨਾਲ ਹੀ ਲੈ ਜਾਊ ਉਦੋਂ।
ਚੱਲ ਅੱਛਾ ਬਾਬਾ ਵੇ ਤੇਰੇ ਗਾੜੀ ਹੱਥ ਜੋੜੇ ਜਾ।
ਹੈ ਤੇਰਾ ਵੀ ਦੇਰ ਵਾ, ਪੁੱਛ ਲਈ ਤੂੰ ਪੁੱਛ ਲਈ, ਤੇ ਮੈਂ ਵੇਖਾਂ ਭਲਾ ਮੁੰਡੇ ਨੂੰ ਨਹਾਉਣ ਡਿਆ ਵਾ।
ਪਤਾ ਨਹੀਂ ਮੈਨੂੰ, ਵੇਖ ਲੋ
ਹਾਂ ਹਾਂ।
ਗੱਲਾਂ ਹੀ ਕਰ ਕਰ ਸਾੜੀ ਜਾਂਦੇ ਆ। ਤੂੰ ਉੱਥੇ ਜਾ ਕੇ ਗੱਲ ਤੇ ਕਰ ਲਾ, ਪੁੱਛ ਤੇ ਲਾ ਪਹਿਲਾਂ। ਇੱਥੇ ਹੀ ਸਾਰੇ ਸਵਾਲ ਜਵਾਬ ਕਰੀ ਜਾਂਦਾ ਵੀ ਜਿੱਦਾਂ ਇੱਥੇ ਹੀ ਪੈਲੀ ਆ ਤੇ ਇੱਥੇ ਹੀ ਪੈਸੇ ਫੜਾ ਦੇਣੇ ਉਹਨੂੰ, ਜਿੱਦਾਂ ਹੱਦ ਹੀ ਹੋ ਗਈ ਆ ਬੰਦੇ ਵਾਲੀ।
ਅੱਛਾ, ਫਿਰ ਇਹ ਹਫ਼ਤੇ ਹੋ ਜੂਗੀ? ਨਹੀਂ ਨਹੀਂ, ਦਿੱਲੀ ਤੋਂ ਨਹੀਂ, ਅੰਮ੍ਰਿਤਸਰ ਤੋਂ ਕਰਾ ਡਾਇਰੈਕਟ। ਚੱਲ ਇਹ ਹਫ਼ਤੇ 'ਚ ਕਰਾ ਦੇ, ਵੇਖ ਲੈ ਕੋਈ ਵੀ ਦਿਨ ਵੇਖ ਲੈ, ਕਰਵਾ ਦੇ ਮੇਰਾ ਵੀਰ। ਉਹ ਨੁਕਸਾਨ ਬੜਾ ਹੋਣ ਡਿਆ ਅੱਗੇ ਹੀ, ਕੰਮ ਰੁਕਿਆ ਪਿਆ ਸਾਰਾ। ਚੱਲ ਠੀਕ ਆ, ਕਨਫਰਮ ਕਰਕੇ ਮੈਨੂੰ ਪ- ਪਾ ਦੀ ਹੈਂ। ਚੱਲ ਠੀਕ, ਓਕੇ।
ਕਿੰਨਾ ਗੱਲ ਕਰਨ ਦੇ?
ਮੈਂ ਉਹ ਟਰੈਵਲ ਏਜੰਟ ਨਾਲ ਕਰਨ ਡਿਆ ਸੀ, ਟਿਕਟ ਨਹੀਂ ਕਰਾਉਣ ਡਿਆ।
ਅੱਛਾ, ਹੋ ਗਈ।
ਹੂੰ ਹੋ ਜੂਗੀ ਇਹ ਹਫ਼ਤੇ ਦੀ।
ਠੀਕ ਆ।
ਹਾਂ।
ਆ ਤੇ ਫਿਰ ਤੁਸੀਂ ਜੇ ਚੱਲ ਜਾਣਾ ਵਾ ਇਸ ਹਫ਼ਤੇ ਤੇ ਪੈਲੀ ਦਾ ਵੀ ਕਰ ਲੈਣਾ ਸੀਗਾ।
ਹੂੰ ਪੈਲੀ ਦੀ ਗੱਲ ਹੋਈ ਆ ਪਹਿਲਾਂ, ਜੋ ਹੈਗਾ ਦੇਣ ਦੇ ਠੇਕਾ।
ਉਹੀ ਠੇਕਾ ਰਹਿਣ ਦੇਣਾ।
ਆਹ ਤੇ ਬਚਦਾ ਕੀ ਆ ਪੈਲੀਆਂ ਦੇ ਵਿੱਚੋਂ?
ਬਚਦਾ ਕਿਉਂ ਨਹੀਂ ਆ? ਬਚਦਾ ਹੀ ਆ ਤੇ ਲੋਕੀ ਪੈਲੀਆਂ ਠੇਕੇ ਤੇ ਲੈਂਦੇ ਆ।
ਉਹ ਨਹੀਂ, ਐਵੇਂ ਕਹਿਣ ਨੂੰ ਹੀ ਆ ਗੱਲਾਂ, ਕੁਛ ਨਹੀਂ ਬਚਦਾ। ਖੂਹ ਦੀ ਮਿੱਟੀ ਖੂਹ ਨੂੰ ਲੱਗਣ ਵਾਲੀ ਗੱਲ ਹੁੰਦੀ। ਬਥੇਰਾ ਠੇਕਾ ਦੇਈ ਜਾਂਦੇ ਆ, ਨਾਲੇ ਆਪਣਿਆਂ ਕੋਲ ਪੈਲੀ ਆ, ਕੋਈ ਖਤਰਾ ਤਾਂ ਨਹੀਂ ਹੈਗਾ।
ਨਹੀਂ, ਜੇ ਕਿਸੇ ਹੋਰ ਨੂੰ ਵੀ ਦੇਵਾਂਗੇ ਖਤਰਾ ਤਾਂ ਤਾਂ ਵੀ ਨਹੀਂ ਹੈਗਾ।
ਤੇ ਖਤਰੇ ਦੀ ਗੱਲ ਹੀ ਹੁਣ ਆਪਣਾ ਪਰਿਵਾਰ ਆ, ਭਰਾ ਵਾ, ਫੇਰ ਕੀ ਆ।
ਨਹੀਂ, ਮੈਂ ਇਹ ਕਿਹੜਾ ਕਹਿੰਦੀ ਵੀ ਭਰਾ ਨੂੰ ਤੁਸੀਂ ਪੈਲੀ ਨਾ ਦਿਓ, ਪਰ ਪੰਜਾਹ ਹਜ਼ਾਰ ਠੇਕਾ ਵੀ ਕੋਈ ਠੇਕਾ ਹੁੰਦਾ ਵਾ? ਪਿੰਡ ਨਾ ਅੱਸੀ ਅੱਸੀ ਹਜ਼ਾਰ ਰੁਪਇਆ ਠੇਕਾ ਵਾ।
ਉਹ ਨਹੀਂ, ਐਵੇਂ ਤੈਨੂੰ ਗਲਤ ਫਹਿਮੀ ਆ, ਕੋਈ ਅੱਸੀ ਅੱਸੀ ਹਜ਼ਾਰ ਨਹੀਂ ਹੈਗਾ।
ਜਿਹੜੇ ਲੋਕੀ ਦਿੰਦੇ ਉਹ ਦੱਸਦੇ ਹੀ ਆ।
ਚੱਲ ਦਿੰਦੇ ਵੀ ਹੋਣਗੇ ਵੀ, ਤੈਨੂੰ ਪਰਮਾਤਮਾ ਨੇ ਸਭ ਕੁਝ ਦਿੱਤਾ, ਸਾਨੂੰ ਕੋਲ ਸਭ ਕੁਝ ਹੈਗਾ ਪਰਮਾਤਮਾ ਦਾ। ਆਹ ਮੁੰਡੇ ਦਾ ਕੋਰਸ ਪੂਰਾ ਹੋ ਗਿਆ ਤੇ ਉਹਨੂੰ- ਮੈਂ ਉਹਨੂੰ ਬਾਹਰ ਸੱਦ ਲੈਣਾ, ਮੈਂ ਤੈਨੂੰ ਵੀ ਸੱਦ ਲੈਣਾ ਬਾਹਰ। ਤੇ ਉਹ ਵਿਚਾਰਾ ਉਹਨਾਂ ਨੂੰ ਪਰਮਾਤਮਾ ਨੇ ਮਗਰੀ ਉਮਰੇ ਦਿੱਤਾ ਮੁੰਡਾ ਉਹਦੇ। ਮੈਂ ਵੇਖਦਾ ਮੈਂ ਰੋਜ਼ ਮਿੱਟੀ ਨਾਲ ਮਿੱਟੀ ਹੋਇਆ ਪਿਆ ਹੁੰਦਾ ਟਰੈਕਟਰ ਦੇ ਉੱਤੇ।
ਉਹ ਤੇ ਜਿੰਨੇ ਹੁਣ ਪੈ ਖੇਤੀ ਕਰਨੀ ਉਹਨੇ ਮਿੱਟੀ ਨਾਲ ਮਿੱਟੀ ਹੋਣਾ ਹੀ ਆ। ਜੇ ਕੋਈ ਨੌਕਰੀ ਵੀ ਕਰਦਾ ਵਾ ਨਾ, ਉਹ ਵੀ ਜਾ ਕੇ ਤੇ ਸੱਤ ਅੱਠ ਘੰਟੇ ਕੰਮ ਕਰਦਾ ਵਾ ਕਿਸੇ ਦੇ ਅੰਡਰ, ਫੇਰ ਜਾ ਕੇ। ਹੁਣ ਤੁਹਾਡੇ ਕੰਮ ਕਿਹੜੇ ਬਾਹਰ ਸੌਖੇ ਆ?
ਤੇ ਕੰਮ ਤੇ ਸੌਖੇ ਨਹੀਂ ਹੈਗੇ। ਚੱਲ ਚਾਰ ਪੈਸੇ ਜੋੜ ਲੈਣਗੇ ਤਾਂ ਘਰ ਘੁਰ ਬਣਾ ਲਾਂਗੇ ਆਪਣਾ।
ਘਰ ਉਹਨਾਂ ਦਾ ਕਿਹੜਾ ਨਹੀਂ ਬਣ ਸਕਦਾ? ਉਹਨਾਂ ਤੋਂ ਬਥੇਰੇ ਪੈਸੇ ਆ, ਉੱਦਾਂ ਹੀ ਨਹੀਂ ਘਰ ਬਣਾਉਂਦਾ।
ਜੇ ਜੇ ਪੈਸੇ ਹੁੰਦੇ ਘਰ ਬਣਾਉਣ ਨਾ, ਉਹ ਤੇ ਦੋ ਕਮਰੇ ਆ।
ਉਹ ਉੱਦਾਂ ਹੀ ਨਹੀਂ ਬਣਾਉਂਦੇ ਘਰ। ਉਹ ਦੀਦੀ ਦੀ ਆਕੜ ਵੇਖਿਆ ਕਿੰਨੀ ਆ? ਮਾੜੇ ਬੰਦੇ ਤੋਂ ਉਹਦੀ ਆਕੜ ਨਹੀਂ ਸਾਂਭੀ ਜਾਂਦੀ।
ਉਹ ਚਲੋ ਉਹ ਤੇ ਜਨਾਨੀਆਂ ਦਾ ਸੁਭਾਅ ਹੁੰਦਾ ਹੀ ਹੈ ਜਿੱਦਾਂ ਦਾ।
ਤੇ ਕਦੀ ਉਹਨੇ ਘਰ ਵੀ ਮਾੜਾ ਲੀੜਾ ਕੱਪੜਾ ਨਹੀਂ ਪਾਇਆ। ਜਦੋਂ ਵੇਖ ਟੌਰ ਨਾ ਹੁੰਦੇ, ਸਗੋਂ ਮੇਰਾ ਕਈ ਵਾਰ ਮਾੜਾ ਹੁੰਦਾ ਵਾ, ਉਹਦਾ ਨਹੀਂ ਹੁੰਦਾ।
ਚੱਲ ਕੋਈ ਗੱਲ ਨਹੀਂ, ਅਗਲੇ ਸਾਲ ਕਰ ਲਾਂਗੇ ਜੋ ਵੀ ਹੋਊਗਾ।
ਨਹੀਂ, ਹੁਣ ਜੇ ਪਿੰਡ ਅੱਸੀ ਹਜ਼ਾਰ ਚੱਲਣ ਦਿਆ ਨਾ, ਤੇ ਤੁਸੀਂ ਕੋਈ ਦਸ ਹਜ਼ਾਰ ਘੱਟ ਲੈ ਲਓ ਤੇ, ਪਰ ਇਹ ਥੋੜੀ ਹੁਣ ਪੰਜਾਹ ਹਜ਼ਾਰ ਤੇ ਉਹਨਾਂ ਨੂੰ ਦੇ ਦੇਣੀ ਫੇਰ ਪੈਲੀ। ਥੋੜਾ ਬਹੁਤ ਹਰ ਸਾਲ ਵਧਾਉਣਾ ਹੀ ਚਾਹੀਦਾ ਨਾ। ਤੁਸੀਂ ਤੇ ਜਦੋਂ ਦੀ ਪੰਜਾਹ ਹਜ਼ਾਰ ਤੇ ਦਿੱਤੀ, ਉਦੋਂ ਦੀ ਪੰਜਾਹ ਹਜ਼ਾਰ ਤੇ ਹੀ ਆ।
ਚੱਲ ਕੋਈ ਨਹੀਂ, ਮੈਂ ਕਰਕੇ ਵੇਖ ਲੂੰਗਾ ਗੱਲ ਜੇ ਹੋਊਗੀ ਤੇ, ਪਰ ਮੈਂ ਫੋਰਸ ਨਹੀਂ ਕਰਨਾ ਬਹੁਤਾ।
ਤੁਸੀਂ ਤੇ ਉਹਨਾਂ ਦੇ ਬਣਨਾ ਵਾ, ਇਹ ਥੋੜੀ ਹੁਣ ਪੈਲੀ ਜੇ ਇਦਾਂ ਹੀ ਸੁੱਟ ਦੇਣੀ ਹੈ। ਮੇਰੀ ਤਾਂ ਕਿ ਮੇਰੇ ਤਾਂ ਕਿਸੇ ਨੇ ਆਖੇ ਨਹੀਂ ਲੱਗਣਾ ਹੁੰਦਾ। ਮੈਂ ਹੁਣ ਪਿੰਡ 'ਚ ਰਹਿੰਦੀ, ਮੈਨੂੰ ਪਤਾ ਹੀ ਆ ਵੀ ਆਹ ਰੇਟ ਚੱਲਣ ਦਿਆ ਤੇ ਤੁਸੀਂ ਜਿਹੜਾ ਹੈਗਾ ਵਾ ਧਿਆਨ ਹੀ ਨਹੀਂ ਦਿੰਦੇ ਹੈਗੇ।
ਪਰ ਜੋ ਹੈਗਾ ਮੈਂ ਹੁਣ ਕੋਈ ਗੱਲ ਨਹੀਂ।
ਤੁਹਾਡੀ ਮਰਜ਼ੀ, ਸੁੱਟਣੀ ਪੈਲੀ ਤੇ ਸੁੱਟ ਦੋ।
ਇਹ ਵੀ ਜਨਾਨੀ ਆ ਵੀ ਨਾ, ਸਭ ਕੁਝ ਹੁੰਦਿਆਂ ਹੋਇਆਂ ਵੀ ਫੇਰ ਵੀ ਮਰੂ ਮਰੂ ਕਰਦੀ ਰਹਿੰਦੀ ਆ। ਜੇ ਉਹ ਚਾਰ ਪੈਸੇ ਬਚ ਜਾਂਦੇ ਉਹਨਾਂ ਨੂੰ ਤਾਂ ਫਿਰ ਕੀ ਹੋ ਗਿਆ? ਪੰਜਾਹ ਹਜ਼ਾਰ ਰੁਪਈਆ ਠੇਕਾ ਥੋੜ੍ਹਾ ਵਾ, ਟਾਈਮ ਨਾਲ ਠੇਕਾ ਦੇ ਦਿੰਦੇ ਇਹਨਾਂ ਨੂੰ। ਹੁੰਦਿਆਂ ਹੋਇਆਂ ਵੀ ਫਿਰ ਇਹੀ ਆ ਵੀ ਪੈਲੀ ਦਾ ਠੇਕਾ ਵਧਾ ਦਿਓ, ਪੈਲੀ ਦਾ ਠੇਕਾ ਵਧਾ ਦਿਓ।
ਲੈ ਮੰਮੀ ਤੇਰੀ ਆਖਣ ਡਈ ਨਹਾਉਣ ਗਿਆ ਵਾ ਤੇ ਤੂੰ ਇੱਥੇ ਬੈਠਾ ਕੱਦੂ ਵਾਲੀ ਵੇਖੀ ਜਾਂਦਾ ਵਾ। ਨਹਾ ਲੈਣਾ ਸੀ
ਨਹਾਉਣਾ ਕਿ ਡੈਡੀ ਆ, ਕੱਦੂ ਕਰਕੇ ਹਟਿਆ ਮੈਂ, ਵੱਟਾਂ ਚ ਪੋਚਣੀਆਂ ਤੇ ਹੁਣ ਫੇਰ ਲਿਬੜਨਾ ਹੀ ਆ।
ਤੇ ਜਦੋਂ ਚੋਪੜਨੀ ਹੋਊਗੀ ਵੱਟਾਂ ਚੋਪੜੀਆਂ ਜਾਣਗੀਆਂ ਤੇ ਤੂੰ ਨਹਾ ਲੈਣਾ ਸੀ ਕਰ
ਉਹ ਨਹੀਂ ਨਹੀਂ, ਫੇਰ ਗੰਦਾ ਹੀ ਹੋਣਾ ਵਾ, ਆਜੋ ਬਹਿ।
ਹੈ, ਫਿਰ ਕੀ ਆ ਗੰਦੇ ਹੋ ਜਾਣਾ ਤੇ ਤਾਂ ਕੀ ਗੰਦੇ ਹੋ ਜਾਣਾ ਸੀ ਤੇ।
ਕੀ ਕਰਨਾ ਨਾ ਕੇ। ਉਹ ਨਹੀਂ ਡੈਡੀ ਯਾਰ, ਮੈਂ ਥੱਕ ਗਿਆ ਯਾਰ ਆ ਕੰਮ ਕਰ ਕਰਕੇ।
ਹਾਂ ਥੱਕ ਗਿਆ ਤੇ ਜੱਟਾਂ ਦੇ ਪੁੱਤ ਪੁੱਤ ਕੰਮ ਹੀ ਕਰਦੇ ਹੁੰਦੇ, ਕੀ ਕਰਦੇ ਹੁੰਦੇ ਆ?
ਪਰ ਡੈਡੀ ਜਿੰਨੇ ਕੁ ਹੁੰਦੇ ਸਾਰੇ ਤੇ ਚਾਚੇ ਨੂੰ ਦੇ ਦਿੰਦੇ ਤੁਸੀਂ, ਫਾਇਦਾ ਕੀ ਇੰਨਾ ਕੰਮ ਕਰਕੇ? ਬਚਦਾ
ਉਹ ਇਹ ਗੱਲ ਤੇ ਮਾਂ ਤੇਰੀ ਵੀ ਆਖੀ ਜਾਂਦੀ ਵੀ ਉਹਨੂੰ ਦੇ ਦਿੰਦੇ ਤੁਸੀਂ, ਠੇਕਾ ਬੜਾ ਵਾ, ਬਾਈ ਦਾ ਨਹੀਂ ਪੁੱਤ, ਬਾਈ ਦਾ ਤੇ ਹੈਗਾ ਵਾ।
ਬਚਦਾ ਕੱਖ ਨਹੀਂ ਆ।
ਹੁਣ ਤੁਹਾਡਾ ਮਨ ਕੀ ਆ,
ਚਾਚੇ ਨੂੰ ਕਹੋ ਠੇਕਾ ਘਟਾ ਲੈ ਮਾੜਾ ਮੋਟਾ।
ਘੱਟ ਕਰ ਲਈਏ?
ਹਾਂ।
ਤੇ ਜੇ ਉਹਨੂੰ ਮੈਂ ਘੱਟ ਆਖਿਆ, ਜੇ ਉਹ ਨਾ ਮੰਨਿਆ, ਜੇ ਹੋਰ ਕਿਸੇ ਨੂੰ ਪੈਲੀ ਦੇ ਗਿਆ ਤੇ ਫਿਰ
ਨਹੀਂ ਦਿੰਦਾ ਕਿਹਨੂੰ, ਉਹਨੇ ਕਿਹਨੂੰ ਦੇਣੀ ਆ?
ਪਤਾ ਨਹੀਂ ਹੁੰਦਾ ਪੁੱਤ। ਮੈਂ ਕਿਹਾ ਇਹ ਨਾ ਕਦੇ ਮੁੱਕਰ ਜੇ, ਫਿਰ ਉਹ ਮੁੜ ਕੇ ਇਹ ਵੀ ਸਾਡੇ ਹੱਥੋਂ ਜਾਂਦੀ ਰਹਿਣੀ ਆ। ਸਾਡੇ ਦੋਵਾਂ ਢਾਈਆਂ ਤਿੰਨਾਂ ਪੈਲੀਆਂ ਨਾਲ ਕੀ ਬਣਦਾ? ਤੇ ਇਹ ਆ ਵੀ ਚਲੋ ਕੋਹ ਉਹਦੀਆਂ ਹੈਗੀਆਂ ਵਾ ਤੇ ਨਾ ਰਲੀਆਂ ਤੇ ਅਸੀਂ ਆਪਣਾ ਪਾਣੀ ਲਾਈ ਜਾਂਦੇ ਤੇ ਬੀਜੀ ਜਾਂਦੇ ਆ।
ਉਹ ਨਹੀਂ ਡੈਡੀ, ਕਿਹਨੂੰ ਨਹੀਂ ਦੇਣੀ ਉਹਨੇ, ਹੋਰ ਕਿਹਨੇ ਲੈਣੀ ਨਹੀਂ ਆ, ਪਾਣੀ ਤੁਹਾਡੀ ਬੰਬੀ ਤੇ ਲੱਗਦਾ।
ਚੱਲ ਵੇਖ ਲੈ, ਜੇ ਤੂੰ ਆਨਾ ਮੈਂ ਕਹਿ ਦਿੰਦਾ ਉਹਨੂੰ, ਵੇਖੀ ਜਾਊ ਜੋ ਉਹ ਫਿਰ ਘਟਾ ਲੈਨੇ ਆ ਹਨਾ।
ਵੇਖੀ ਜਾਊਗੀ ਕਿ ਬਚੇ ਤੇ ਸਹੀ ਕੱਖ।
ਆਹੋ ਚਲੋ ਇਹ ਆ ਵੀ ਮੇਰਾ ਪਤਾ ਕੀ ਮਨ ਵਾ ਵੀ ਕੋਈ ਠੇਕੇ ਤੇ ਲੈ ਲੂ ਕੇ ਤੇ ਤੈਨੂੰ ਘਰ ਮਠੜਾ ਥੋੜਾ ਜਿਹਾ ਬਣਾਦਾ, ਕੋਠੀ ਕਾਠੀ ਜੀ ਬਣ ਜੇ ਤੇ ਫਿਰ ਤੇਰਾ ਪੈਸੇ ਜੁੜ ਜਾਣਗੇ, ਨਾਲੇ ਤੇਰੀ ਉਮਰ ਹੋ ਜੂਗੀ ਬਾਹਰ ਜਾਣ ਦੀ, ਤੇ ਮੁੜ ਕੇ ਤੈਨੂੰ ਮੈਂ ਬਾਹਰ ਘਲਾ ਦੂੰਗਾ।
ਹੂੰ। ਹਾਂ।
ਆਪਣੀਆਂ ਢਾਈਆਂ ਤਿੰਨਾਂ ਪੈਲੀਆਂ ਚ ਸਾਨੂੰ ਕੀ ਬਚਣਾ, ਉਹਨਾਂ ਹੀ ਕਮਾਉਣਾ ਤੇ ਉਹਨਾਂ ਹੀ ਖਾ ਲੈਣਾ, ਮੈਂ ਤਾਂ ਲੈਣ ਡਿਆ ਸੀ।
ਹਾਂ।
ਤੇ ਚੱਲ ਕੋਈ ਨੂੰ ਪੁੱਛ ਲੈਨੇ ਆ। ਗੱਲ ਤਾਂ ਤੇਰੀ ਵੀ ਠੀਕ ਆ ਵੀ ਨਹੀਂ ਬਚਦਾ, ਬਚਦਾ ਤਾਂ ਵਾਕਿਆ ਹੀ ਹੈ ਨਹੀਂਗਾ।
ਪੁੱਛ ਲੈਣਾ ਇੱਕ ਵਾਰ।
ਜੋ ਬਚਦਾ ਥੋੜਾ ਬਹੁਤਾ ਉਹ ਕੋਈ ਗੁਡਾਈਆਂ ਵਾਲਿਆਂ ਨੂੰ ਦੇ ਦਿੰਦੇ ਆ, ਕੋਈ ਲਵਾਈ ਵਾਲਿਆਂ ਨੂੰ ਦੇ ਦਿੰਦੇ ਆ, ਕੋਈ ਕਿਸੇ ਨੂੰ ਦੇ ਦਿੰਦੇ ਆ।
ਹੂੰ।
ਖਾਦਾਂ ਪਾਣੀ ਨਹੀਂ ਮੁੱਕਦਾ ਤੇ ਇੰਨੀਆਂ ਖਾਦਾਂ ਰੂੜੀਆਂ ਪੈਂਦੀਆਂ ਤੇ ਵਾਕਿਆ ਗੱਲ ਤਾਂ ਤੇਰੀ ਠੀਕ ਵਾ, ਪਰ ਹੁਣ ਕਰੀਏ ਕੀ?
ਹੂੰ।
ਚੱਲ ਅੱਛਾ ਕੋਈ ਨਹੀਂ, ਤੂੰ ਚਿੰਤਾ ਨਾ ਕਰ ਮੇਰਾ ਪੁੱਤ, ਜਾ ਨਹਾ ਨਾ ਨਾ ਕੋਈ ਨਹੀਂ, ਨਾ ਉਹ ਕਹਿੰਦਾ ਮੈਂ ਬੰਦਾ ਲੈ ਆਉਂਗਾ ਦੁਕਾਨ ਨੂੰ ਲਵਾ ਦੂੰਗਾ ਮਿੱਟੀ ਤੇਰੇ ਨਾਲ।
ਚਲੋ ਠੀਕ। ਚਲੋ ਠੀਕ।
ਨਿਆਣੇ ਦੀ ਗੱਲ ਤਾਂ ਠੀਕ ਹੈ ਯਾਰ, ਮੁੰਡਾ ਤੇ ਗੱਲਾਂ ਸਿਆਣੀਆਂ ਕਰਦਾ ਵੀ ਵਾਕਿਆ ਠੇਕੇ 'ਚ ਵੱਜਦਾ ਤੇ ਕੁਛ ਨਹੀਂ। ਹੁਣ ਮੈਂ ਆਨਾ ਵਾਂ ਵੀ ਪੈਲੀ ਚੱਲ ਨਾ ਕਦੇ ਜਾਵੇ, ਮੈਂ ਤਾਂ ਰੱਖੀ ਜਾਂਦਾ, ਹਿਸਾਬ ਲਾਈਏ ਤੇ ਵੱਜਦਾ ਵੀ ਕੱਖ ਨਹੀਂਗਾ। ਚੱਲ ਪੁੱਛ ਲੈਂਦੇ ਆ ਉਹਨੂੰ, ਕਹਿ ਦਿੰਦੇ ਆ ਵੀ ਅਸੀਂ ਅਸੀਂ ਨਹੀਂ ਲੈਣੀ, ਜੇ ਨਹੀਂ ਤੇ ਭਰਾਵਾ ਹੋਰ ਕਿਸੇ ਨੂੰ ਦੇ ਦੇ। ਆਹ ਤੇ ਲੈਣੀ ਵਾਕਿਆ ਕਿਸੇ ਨੇ ਨਹੀਂ ਕਿ ਪੈਣੀ ਲੈਣੀ ਕਿੰਨੇ ਇੱਥੇ ਲਾਗੇ, ਉਹਨਾਂ ਨੂੰ ਪਤਾ ਵੀ ਚਾਰ ਸਵੇਰੇ ਇਹਦੀ ਪੈਲੀ ਲੱਗਦੀ ਹੈ, ਪੈਲੀ ਲੰਘਣਾ ਕਹਿੰਦੀ ਆ। ਹਾਂ ਇਹ ਤਾਂ ਲੰਘਣ ਨੂੰ ਵੀ ਰਾਹ ਉਹਨੂੰ ਕੋਈ ਨਹੀਂਗਾ, ਉਹ ਤੇ ਸਾਡੀਆਂ ਪੈਲੀਆਂ ਸਾਣੀ ਲੰਘਦਾ, ਉਹ ਤੇ ਅਸੀਂ ਆਪਣੇ ਰਜਾਮੰਦੀ ਨਾਲ ਰੱਖਿਆ ਵਾ ਵੀ ਚੱਲ ਵਿਚਕਾਏ ਪੈਲੀ ਆ। ਚੱਲ ਇਹੋ ਗੱਲ ਕਰਦਾ, ਠੀਕ ਆ।